ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਡਾਕਟਰ ਹਰਮਨ ਜੀਰਾ। ਦੋਸਤੋ, ਕੀ ਬਦਾਮਾਂ ਨੂੰ ਰੋਜ਼ ਖਾਣ ਨਾਲ ਸਾਡਾ ਕੋਲੇਸਟ੍ਰੋਲ ਵੱਧਦਾ ਏ, ਸਾਡੇ ਖੂਨ 'ਚ ਚਰਬੀ ਵੱਧਦੀ ਆ? ਤੇ ਕੀ ਇਹਨਾਂ ਦਾ ਸੇਵਨ ਕਰਨਾ ਸਾਡਾ ਭਾਰ ਵੱਧ ਜਾਂਦਾ ਏ? ਤੇ ਇਹਨਾਂ ਨੂੰ ਭਿਉਂ ਕੇ ਖਾਣਾ ਚਾਹੀਦਾ ਏ ਜਾਂ ਸੁੱਕੇ ਹੀ ਖਾਣੇ ਚਾਹੀਦੇ? ਅੱਜ ਅਸੀਂ ਇਹਨਾਂ ਸਾਰੇ ਸਵਾਲਾਂ ਦੇ ਜਿਹੜੇ ਜਵਾਬ ਆ, ਉਹ ਜਾਣਾਂਗੇ। ਇਹਦੇ ਨਾਲ ਨਾਲ ਬਦਾਮਾਂ ਤੋਂ ਹੋਣ ਵਾਲੇ ਫਾਇਦਿਆਂ ਬਾਰੇ ਵੀ ਜਾਣਾਂਗੇ। ਸੋ ਦੋਸਤੋ, ਇਹ ਜਿਹੜੀ ਜਾਣਕਾਰੀ ਨੂੰ ਪੂਰੀ ਨੂੰ ਧਿਆਨ ਨਾਲ ਸੁਣਨਾ ਤੇ ਇਹਨੂੰ ਵੱਧ ਤੋਂ ਵੱਧ ਲੋਕਾਂ 'ਚ ਅੱਗੇ ਸ਼ੇਅਰ ਜ਼ਰੂਰ ਕਰਿਓ। ਦੋਸਤੋ, ਪਹਿਲਾਂ ਤਾਂ ਗੱਲ ਅਸੀਂ ਕਰਦੇ ਹਾਂ ਵੀ ਸਾਨੂੰ ਬਦਾਮ ਭਿਉਂ ਕੇ ਖਾਣੇ ਚਾਹੀਦੇ ਜਾਂ ਸੁੱਕੇ ਖਾਣੇ ਚਾਹੀਦੇ। ਜੇ ਅਸੀਂ ਭਿਉਂ ਕੇ ਖਾਂਦੇ ਆ ਤਾਂ ਸਾਨੂੰ ਉਹਦਾ ਕੀ ਬੈਨੀਫਿਟ ਮਿਲਦਾ, ਕੀ ਫਾਇਦਾ ਮਿਲਦਾ? ਦੋਸਤੋ, ਅਸਲ ਦੇ ਵਿੱਚ ਦੋ ਵੱਡੇ ਕਾਰਨ ਆ ਜਦੋਂ ਅਸੀਂ ਬਦਾਮ ਭਿਉਂ ਕੇ ਕਿਉਂ ਖਾਂਦੇ ਆ। ਇਹਦੇ ਦੋ ਵੱਡੇ ਕਾਰਨ ਇਹ ਆ। ਪਹਿਲਾ, ਜੇ ਵਿਗਿਆਨਕ ਤੌਰ ਤੇ ਕਾਰਨ ਵੇਖਿਆ ਜਾਵੇ ਤਾਂ ਬਦਾਮਾਂ ਦੇ ਵਿੱਚ ਫਾਈਟਿਕ ਐਸਿਡ ਪਾਇਆ ਜਾਂਦਾ, ਤੇ ਜਿਹੜਾ ਫਾਈਟਿਕ ਐਸਿਡ ਹੁੰਦਾ ਏ, ਜਿਹੜੇ ਬਦਾਮ 'ਚ ਬਾਕੀ ਨਿਊਟ੍ਰੀਐਂਟਸ ਹੁੰਦੇ ਆ, ਵਿਟਾਮਿਨਸ ਹੁੰਦੇ, ਵਿਟਾਮਿਨ ਈ ਬੜਾ ਵਧੀਆ ਪਾਇਆ ਜਾਂਦਾ ਤੇ ਬਾਕੀ ਇਹ 'ਚ ਖਣਿਜ ਭਰਪੂਰ ਮਾਤਰਾ 'ਚ ਹੁੰਦੇ ਆ, ਹੋਰ ਪੌਸ਼ਟਿਕ ਤੱਤ ਬਹੁਤ ਵਧੀਆ ਹੁੰਦੇ। ਸੋ ਇਹ ਸਾਰੇ ਵੀ ਜਿੰਨੇ ਵੀ ਪੌਸ਼ਟਿਕ ਤੱਤ ਆ, ਵਿਟਾਮਿਨਸ ਆ, ਇਹਨਾਂ ਦੀ ਜਿਹੜੀ ਅਬਜ਼ੌਰਪਸ਼ਨ ਆ ਉਹ ਘਟਾਉਂਦਾ ਏ ਜਿਹੜਾ ਫਾਈਟਿਕ ਐਸਿਡ ਹੁੰਦਾ ਬਦਾਮਾਂ 'ਚ, ਭਾਵ ਇਹਨਾਂ ਨੂੰ ਸੋਖਣ ਨਹੀਂ ਦਿੰਦਾ ਸਰੀਰ 'ਚ ਪੂਰੀ ਤਰ੍ਹਾਂ। ਸੋ ਜਦੋਂ ਅਸੀਂ ਇਹਨਾਂ ਨੂੰ ਭਿਉਂ ਕੇ ਖਾਂਦੇ ਆ ਤਾਂ ਬਦਾਮਾਂ ਨੂੰ ਭਿਉਣ ਨਾਲ ਇਹਨਾਂ ਦੇ ਫਾਈਟਿਕ ਐਸਿਡ ਦਾ ਜਿਹੜਾ ਅਸਰ ਆ, ਇਹਨਾਂ ਦੇ ਵਿਚਲੇ ਫਾਈਟਿਕ ਐਸਿਡ ਦਾ, ਉਹ ਘੱਟ ਹੋ ਜਾਂਦਾ। ਸੋ ਜਿਹਦੇ ਕਰਕੇ ਇਹਨਾਂ ਵਿਚਲੇ ਜਿਹੜੇ ਨਿਊਟ੍ਰੀਐਂਟਸ ਆ, ਉਹ ਬੜੀ ਵਧੀਆ ਤਰੀਕੇ ਨਾਲ ਸਾਡੇ ਸਰੀਰ 'ਚ ਸੋਖੇ ਜਾਂਦੇ ਆ। ਤੇ ਦੋਸਤੋ, ਨੰਬਰ 2, ਬਦਾਮਾਂ ਨੂੰ ਭਿਉਣ ਨਾਲ ਇਹਨਾਂ ਵਿਚਲੇ ਜਿਹੜੇ ਨਿਊਟ੍ਰੀਐਂਟਸ ਆ, ਉਹ ਐਕਟੀਵੇਟ ਹੋ ਜਾਂਦੇ, ਸੋ ਇਹਨਾਂ ਦਾ ਅਸਰ ਵੀ ਵੱਧ ਹੋ ਜਾਂਦਾ ਹੈ। ਸੋ ਹਮੇਸ਼ਾ ਬਦਾਮਾਂ ਨੂੰ ਜੇ ਅਸੀਂ ਭਿਉਂ ਕੇ ਖਾਵਾਂਗੇ ਤਾਂ ਉਹਨਾਂ ਦਾ ਸਾਨੂੰ ਵੱਧ ਅਸਰ ਵੇਖਣ ਨੂੰ ਮਿਲੂ ਸਾਡੀ ਸਿਹਤ ਤੇ। ਤੇ ਇਹਦੇ ਨਾਲ ਨਾਲ ਦੋਸਤੋ, ਸੁੱਕੇ ਬਦਾਮ ਖਾਣ ਦੀ ਜਗ੍ਹਾ ਜਦੋਂ ਅਸੀਂ ਭਿਉਂ ਕੇ ਖਾਂਦੇ ਆ ਤਾਂ ਉਹਦੇ ਨਾਲ ਇਹ ਸਾਡੇ ਜਲਦੀ ਹਜਮ ਹੋ ਜਾਂਦੇ ਆ। ਤੇ ਨੰਬਰ 2, ਜਿਨ੍ਹਾਂ ਦੇ ਦੰਦ ਨਹੀਂ ਹੈਗੇ ਉਹ ਵੀ ਇਹਨਾਂ ਨੂੰ ਖਾ ਸਕਦੇ ਜੇ ਬਦਾਮ ਭਿਉਂਤੇ ਹੋਏ ਹੋਣ। ਸੋ ਇਹਦਾ ਵੱਡਾ ਕਾਰਨ ਸੀ ਬਦਾਮ ਅਸੀਂ ਕਿਉਂ ਭਿਉਂ ਕੇ ਖਾਂਦੇ ਆ। ਸੋ ਕੀ ਆਓ ਹੁਣ ਪਹਿਲਾਂ ਜਾਣਦੇ ਵੀ ਇਹਨਾਂ ਤੋਂ ਫਾਇਦੇ ਕੀ ਕੀ ਮਿਲਦੇ ਆ। ਸੋ ਬਦਾਮਾਂ ਨੂੰ ਦੋਸਤੋ ਜੇ ਖਾਣ ਦਾ ਪਹਿਲਾ ਫਾਇਦਾ ਵੇਖੀਏ, ਜਿਹੜੇ ਲੋਕ ਰੋਜ਼ ਇਹਨਾਂ ਦਾ ਸੇਵਨ ਕਰਦੇ ਆ ਤਾਂ ਉਹਨਾਂ ਦੇ ਦਿਲ ਦੀ ਸਿਹਤ ਬੜੀ ਵਧੀਆ ਰਹਿੰਦੀ ਆ, ਕਿਉਂਕਿ ਜਦੋਂ ਅਸੀਂ ਬਦਾਮ ਖਾਂਦੇ ਆ ਇਹਦੇ ਨਾਲ ਸਾਡਾ ਜਿਹੜਾ ਬੈਡ ਕੋਲੇਸਟ੍ਰੋਲ LDL ਉਹ ਹੇਠਾਂ ਆਉਂਦਾ ਹੈ। ਸੋ ਜਿਹਦੇ ਸਿੱਟੇ ਵਜੋਂ ਐਥੀਰੋਸਕਲੇਰੋਸਿਸ ਦੀ ਜਿਹੜੀ ਪਰੇਸ਼ਾਨੀ ਆ, ਨਸਾਂ 'ਚ ਜਿਹੜਾ ਕੋਲੇਸਟ੍ਰੋਲ ਜੰਮਣ ਦੀ ਪ੍ਰਕਿਰਿਆ ਨੂੰ ਅਸੀਂ ਐਥੀਰੋਸਕਲੇਰੋਸਿਸ ਕਹਿ ਦਿੰਨੇ, ਸੋ ਇਹਦੀ ਪਰੇਸ਼ਾਨੀ ਘੱਟ ਹੋ ਜਾਂਦੀ ਆ। ਸੋ ਇਹਦੇ ਨਾਲ ਨਾਲ ਇਹ ਕੋਲੇਸਟ੍ਰੋਲ ਨੂੰ ਵੀ ਘਟਾਉਂਦੇ ਆ ਤੇ ਸਾਡੇ ਬਲੱਡ ਪ੍ਰੈਸ਼ਰ ਨੂੰ ਵੀ ਕੰਟਰੋਲ 'ਚ ਰੱਖਦੇ ਆ। ਸੋ ਜਿਹਦੇ ਕਰਕੇ ਸਾਡੇ ਹਾਰਟ ਦੀ ਕਹਿ ਲਓ ਵੀ ਸਿਹਤ ਵਾਸਤੇ ਬਹੁਤ ਵਧੀਆ ਮੰਨੇ ਜਾਂਦੇ।
ਤੇ ਦੋਸਤੋ, ਜਿਨ੍ਹਾਂ ਨੂੰ ਸ਼ੂਗਰ ਆ, ਸ਼ੂਗਰ ਦੇ ਮਰੀਜ਼ਾਂ ਲਈ ਵੀ ਬਦਾਮਾਂ ਦਾ ਸੇਵਨ ਬਹੁਤ ਫਾਇਦੇਮੰਦ ਰਹਿੰਦਾ ਹੈ, ਕਿਉਂਕਿ ਜਿਹੜੇ ਲੋਕ ਰੋਜ਼ਾਨਾ ਬਦਾਮ ਖਾਂਦੇ ਆ, ਉਹਨਾਂ ਦਾ HbA1c ਜਿਹੜਾ 3 ਮਹੀਨੇ ਦਾ ਰਿਕਾਰਡ ਦੱਸਦਾ ਸ਼ੂਗਰ ਦਾ ਟੈਸਟ, ਉਹ 'ਚ ਵੀ ਬੜਾ ਫਰਕ ਪੈਂਦਾ ਏ। HbA1c ਦੀ ਵੈਲਿਊ ਵੀ ਹੇਠਾਂ ਆਉਂਦੀ ਆ। ਸੋ ਸ਼ੂਗਰ ਦੇ ਮਰੀਜ਼ਾਂ ਲਈ ਵੀ ਇਹ ਬਹੁਤ ਲਾਹੇਵੰਦ ਹੁੰਦੇ ਆ। ਦੋਸਤੋ, ਬਦਾਮਾਂ 'ਚ ਪ੍ਰੋਟੀਨ ਬੜਾ ਵਧੀਆ ਮਿਲਦਾ, ਵਿਟਾਮਿਨ ਈ ਭਰਪੂਰ ਮਾਤਰਾ 'ਚ ਹੁੰਦਾ, ਕੈਲਸ਼ੀਅਮ ਬਹੁਤ ਵਧੀਆ ਹੁੰਦਾ ਤੇ ਹੋਰ ਵੀ ਖਣਿਜ ਬੜੇ ਵਧੀਆ ਪਾਏ ਜਾਂਦੇ, ਵਿਟਾਮਿਨ ਏ ਬੜਾ ਵਧੀਆ ਹੁੰਦਾ ਏ। ਸੋ ਬਦਾਮਾਂ ਦਾ ਸੇਵਨ ਕਰਨਾ ਸਾਡਾ ਭਾਰ ਵੀ ਘੱਟ ਹੁੰਦਾ, ਇਹਦੇ ਨਾਲ ਸਟਾਈਟੀ ਆ ਸਾਡੀ ਉਹ ਇੰਪਰੂਵ ਹੁੰਦੀ ਆ, ਭਾਵ ਸਾਡੇ ਭੁੱਖ ਸਾਡੀ ਘਟਦੀ ਆ, ਅਸੀਂ ਓਵਰ ਈਟਿੰਗ ਤੋਂ ਬਚਦੇ ਆ ਜਦੋਂ ਅਸੀਂ ਬਦਾਮਾਂ ਦਾ ਸੇਵਨ ਕਰਦੇ ਹਾਂ। ਸੋ ਰੋਜ਼ਾਨਾ ਨਿਰਣੇ ਕਾਲਜੇ ਖਾਲੀ ਪੇਟ ਇਹਨਾਂ ਦਾ ਸੇਵਨ ਜ਼ਰੂਰ ਕਰਨਾ ਚਾਹੀਦਾ। ਤੇ ਦੋਸਤੋ, ਇੱਕ ਹੋਰ ਸਾਡੇ ਦਿਮਾਗ 'ਚ ਆਉਂਦਾ ਵੀ ਕੀ ਇਹਨਾਂ ਦਾ ਛਿਲਕਾ ਉਤਾਰ ਕੇ ਖਾਣਾ ਚਾਹੀਦਾ ਜਾਂ ਛਿਲਕੇ ਦੇ ਸਮੇਤ ਹੀ ਖਾਣੇ ਚਾਹੀਦੇ? ਸੋ ਦੋਸਤੋ, ਇਹਦਾ ਆਨਸਰ ਇਹ ਆ ਵੀ ਬਦਾਮਾਂ ਦੇ ਛਿਲਕੇ 'ਚ ਪੋਲੀਫਿਨੋਲਸ ਨਾਂ ਦੇ ਐਂਟੀਆਕਸੀਡੈਂਟ ਬਹੁਤ ਵਧੀਆ ਹੁੰਦੇ। ਸੋ ਜਦੋਂ ਅਸੀਂ ਇਹਨਾਂ ਦਾ ਛਿਲਕਾ ਉਤਾਰ ਦਿੰਨੇ ਆ ਤਾਂ ਸਾਨੂੰ ਇਹਨਾਂ ਐਂਟੀਆਕਸੀਡੈਂਟਸ ਦਾ ਫਾਇਦਾ ਨਹੀਂ ਮਿਲ ਪਾਉਂਦਾ। ਸੋ ਜੇ ਅਸੀਂ ਛਿਲਕੇ ਦੇ ਸਮੇਤ ਖਾਂਦੇ ਆ ਤਾਂ ਇਹਦੇ ਨਾਲ ਸਾਨੂੰ ਵੱਧ ਫਾਇਦਾ ਮਿਲਦਾ, ਕਿਉਂਕਿ ਜਿਹੜੇ ਪੋਲੀਫਿਨੋਲਸ ਆ ਇਹ ਵੀ ਸਾਡੀ ਸਿਹਤ ਲਈ ਬਹੁਤ ਫਾਇਦੇ ਰੱਖਦੇ ਆ। ਸੋ ਬਦਾਮਾਂ ਨੂੰ ਹਮੇਸ਼ਾ ਛਿਲਕੇ ਦੇ ਸਮੇਤ ਹੀ ਖਾਣਾ ਚਾਹੀਦਾ ਏ ਤੇ ਕੋਸ਼ਿਸ਼ ਕਰੋ ਵੀ ਇਹਨਾਂ ਨੂੰ ਭਿਉਂ ਕੇ ਖਾਓ ਤਾਂ ਵਧੀਆ। ਬਾਕੀ ਕਈ ਲੋਕਾਂ ਦਾ ਇਹ ਵੀ ਸਵਾਲ ਹੁੰਦਾ ਵੀ ਕੀ ਇਹਨਾਂ ਨੂੰ ਰੋਸਟ ਕਰਨਾ, ਅੱਗ ਤੇ ਭੁੰਨਣ ਨਾਲ ਇਹਨਾਂ ਦਾ ਅਸਰ ਘੱਟ ਹੋ ਜਾਂਦਾ? ਬਿਲਕੁਲ ਨਹੀਂ ਦੋਸਤੋ, ਬਦਾਮਾਂ ਨੂੰ ਰੋਸਟ ਕਰਨਾ ਇਹਨਾਂ ਦਾ ਜਿਹੜਾ ਵਾਟਰ ਕੰਟੈਂਟ ਆ ਉਹ ਬਿਲਕੁਲ ਖਤਮ ਹੋ ਸਕਦਾ, ਪਰ ਇਹਨਾਂ ਵਿਚਲੇ ਜਿਹੜੇ ਪੌਸ਼ਟਿਕ ਤੱਤ ਆ ਉਹ ਐਜ਼ it is ਉਵੇਂ ਹੀ ਰਹਿੰਦੇ ਆ, ਬਿਲਕੁਲ ਨਹੀਂ ਘੱਟ ਹੁੰਦੇ। ਸੋ ਇਹਨਾਂ ਨੂੰ ਅਸੀਂ ਰੋਸਟ ਕਰਕੇ ਵੀ ਖਾ ਸਕਦੇ। ਤੇ ਦੋਸਤੋ, ਇੱਕ ਹੋਰ ਸਵਾਲ ਹੁੰਦਾ ਵੀ ਕੀ ਫਰਿੱਜ 'ਚ ਰੱਖਣ ਨਾਲ ਬਦਾਮ ਖਰਾਬ ਹੋ ਜਾਂਦੇ? ਬਿਲਕੁਲ ਨਹੀਂ। ਫਰਿੱਜ 'ਚ ਰੱਖਣ ਨਾਲ ਸਗੋਂ ਇਹਨਾਂ ਦੀ ਜਿਹੜੀ ਸੈਲਫ ਲਾਈਫ ਆ, ਭਾਵ ਇਹ ਖਰਾਬ ਜਲਦੀ ਨਹੀਂ ਹੁੰਦੇ, ਇਹਨਾਂ ਦੀ ਕਹਿ ਲਓ ਵੀ ਟਾਈਮ ਹੋਰ ਵੱਧ ਜਾਂਦਾ ਏ, ਇਹ ਜ਼ਿਆਦਾ ਦੇਰ ਤੱਕ ਅਸੀਂ ਇਹਨਾਂ ਨੂੰ ਸੰਭਾਲ ਕੇ ਰੱਖ ਸਕਦੇ ਹਾਂ। ਸੋ ਇਹਦੇ ਨਾਲ ਨਾਲ ਕਈ ਲੋਕ ਇਹ ਵੀ ਪੁੱਛਦੇ ਵੀ ਕੀ ਅਖਰੋਟ ਖਾਣੇ ਚਾਹੀਦੇ ਜਾਂ ਬਦਾਮ ਖਾਣੇ ਚਾਹੀਦੇ ਆ? ਦੋਸਤੋ, ਜੇ ਤਾਂ ਤੁਸੀਂ ਵਿਟਾਮਿਨ ਈ ਜਾਂ ਕੈਲਸ਼ੀਅਮ ਲੈਣਾ ਚਾਹੁੰਦੇ ਆ ਤਾਂ ਸਭ ਤੋਂ ਵਧੀਆ ਬਦਾਮ ਰਹਿਣਗੇ, ਪਰ ਜੇ ਤੁਸੀਂ ਓਮੇਗਾ 3 ਫੈਟੀ ਐਸਿਡ ਜ਼ਿਆਦਾ ਲੈਣਾ ਚਾਹੁੰਦੇ ਆ ਤਾਂ ਉਹ ਅਖਰੋਟਾਂ 'ਚ ਹੁੰਦਾ ਏ। ਸੋ ਜਿਹੜੇ ਲੋਕ ਓਮੇਗਾ 3 ਫੈਟੀ ਐਸਿਡ ਜ਼ਿਆਦਾ ਲੈਣਾ ਚਾਹੁੰਦੇ ਉਹ ਅਖਰੋਟਾਂ ਦਾ ਇਸਤੇਮਾਲ ਕਰ ਸਕਦੇ। ਬਾਕੀ ਵਧੀਆ ਰਹੂਗਾ, ਮੈਂ ਤਾਂ ਇਹੀ ਸੁਜੈਸਟ ਕਰੂੰਗਾ ਵੀ ਤੁਸੀਂ ਰੋਜ਼ ਅਖਰੋਟ ਦਾ ਵੀ ਸੇਵਨ ਕਰੋ ਤੇ ਬਦਾਮਾਂ ਦਾ ਵੀ ਸੇਵਨ ਕਰੋ। ਹੁਣ ਗੱਲ ਆਉਂਦੀ ਇਹਨਾਂ ਦੀ ਸਹੀ ਮਾਤਰਾ। ਸੋ ਦੋਸਤੋ, ਬਹੁਤਾਤ ਹਰੇਕ ਚੀਜ਼ ਦੀ ਮਾੜੀ ਹੁੰਦੀ ਆ। ਸੋ ਇਹਨਾਂ ਨੂੰ ਵੀ ਜੇ ਇੱਕ ਸਹੀ ਤਰੀਕੇ ਨਾਲ ਸਹੀ ਗਿਣਤੀ 'ਚ ਖਾਧਾ ਜਾਵੇ ਤਾਂ ਹੀ ਇਹ ਫਾਇਦੇ ਦਿੰਦੇ। ਸੋ ਰੋਜ਼ਾਨਾ ਅਸੀਂ 7 ਤੋਂ 10 ਦੀ ਗਿਣਤੀ 'ਚ ਬਦਾਮਾਂ ਨੂੰ ਭਿਉਂ ਕੇ ਰੋਜ਼ ਖਾ ਸਕਦੇ ਹਾਂ ਤੇ 2 ਤੋਂ 3 ਦੀ ਗਿਣਤੀ 'ਚ ਅਸੀਂ ਅਖਰੋਟ ਭਿਉਂ ਕੇ ਖਾ ਸਕਦੇ ਹਾਂ। ਸੋ ਅਖਰੋਟ ਭਿਉਂ ਲਓ ਜਾਂ ਸੁੱਕੇ ਖਾ ਲਓ, ਉਹਦਾ ਬਹੁਤਾ ਫਰਕ ਨਹੀਂ ਪੈਂਦਾ।
ਕਿਉਂਕਿ ਅਖਰੋਟਾਂ ਦੇ ਵਿੱਚ ਜਿਹੜਾ ਫਾਈਟਿਕ ਐਸਿਡ ਆ, ਉਹ ਨਹੀਂ ਪਾਇਆ ਜਾਂਦਾ। ਸੋ ਜੇ ਅਸੀਂ ਅਖਰੋਟ ਭਿਉਂ ਕੇ ਖਾਂਦੇ ਹਾਂ, ਇਹ ਹਜਮ ਜਲਦੀ ਹੋ ਜਾਣਗੇ। ਪਰ ਜਿਹੜਾ ਮੈਂ ਤੁਹਾਨੂੰ ਬਦਾਮਾਂ ਵਿੱਚ ਦੱਸਿਆ ਵੀ ਇਹਨਾਂ 'ਚ ਫਾਈਟਿਕ ਐਸਿਡ, ਬਦਾਮਾਂ 'ਚ ਉਹਦਾ ਅਸਰ ਘੱਟ ਹੋ ਜਾਂਦਾ, ਜਿਹਦੇ ਕਰਕੇ ਪੌਸ਼ਟਿਕ ਤੱਤ ਆ ਉਹ ਵੱਧ ਸੋਖੇ ਜਾਂਦੇ। ਸੋ ਅਜਿਹਾ ਅਖਰੋਟਾਂ ਵਿੱਚ ਨਹੀਂ ਵੇਖਣ ਨੂੰ ਮਿਲਦਾ। ਉਹ ਤੁਸੀਂ ਭਿਉਂ ਕੇ ਵੀ ਖਾ ਸਕਦੇ ਆ ਤੇ ਸੁੱਕੇ ਵੀ ਤੁਹਾਨੂੰ ਓਨਾ ਹੀ ਅਸਰ ਕਰਨਗੇ। ਸੋ ਦੋਸਤੋ, ਇਹ ਜਾਣਕਾਰੀ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਇਓ ਤਾਂ ਜੋ ਵੱਧ ਤੋਂ ਵੱਧ ਲੋਕ ਇਸ ਜਾਣਕਾਰੀ ਦਾ ਲਾਭ ਲੈ ਸਕਣ, ਫਾਇਦਾ ਲੈ ਸਕਣ। ਤੇ ਆਪਣਾ ਪੇਜ ਵੀ ਫੋਲੋ ਕਰ ਲਿਓ ਤਾਂ ਜੋ ਆਉਣ ਵਾਲੀਆਂ ਜਿਹੜੀਆਂ ਮੈਂ ਅੱਗੇ ਵੀਡੀਓਜ਼ ਬਣਾਉਣਾ ਸਿਹਤ ਨੂੰ ਲੈ ਕੇ, ਉਹ ਤੁਹਾਡੇ ਤੱਕ ਆਸਾਨੀ ਨਾਲ ਤੇ ਸੌਖੇ ਤਰੀਕੇ ਨਾਲ ਪਹੁੰਚ ਜਾਣ। ਸੋ ਇਜਾਜ਼ਤ ਦਿਓ, ਧੰਨਵਾਦ।